ਆਮ ਆਦਮੀ ਪਾਰਟੀ ਦਾ ਲੀਡਰ ਨਕਲੀ ਪੁਲਿਸ ਬਣ ਕੇ ਲੋਕਾਂ ਨੂੰ ਠੱਗਣ ਦਾ ਕੰਮ ਕਰਦਾ ਸੀ, ਜਿਸ ਦਾ ਪਰਦਾਫਾਸ਼ ਖੰਨਾ ਪੁਲਿਸ ਦੇ ਵੱਲੋਂ ਕੀਤਾ ਗਿਆ। ਇਹ ਆਮ ਆਦਮੀ ਪਾਰਟੀ ਦਾ ਲੀਡਰ ਕੌਣ ਸੀ? ਇਹ ਸੀ ਰਜਿੰਦਰਪਾਲ ਕੌਰ ਛੀਨਾ, ਜੋ ਲੁਧਿਆਣਾ ਦੱਖਣੀ ਤੋਂ ਵਿਧਾਇਕ ਨੇ। ਉਹਨਾਂ ਦਾ ਖਾਸਮ ਖਾਸ ਗਗਨਦੀਪ ਸਿੰਘ ਐਪਲ ਹੈ। ਤੇ ਇਹਦੇ ਨਾਲ ਹੀ ਨਾਲ ਮਾਮਲਾ ਦਰਜ ਜੋ ਹੋਇਆ ਆ, ਉਹ ਇਹਨਾਂ ਦੇ ਪੂਰੇ ਗੈਂਗ ਤੇ ਹੋਇਆ, ਇਹਨਾਂ ਦੇ ਪੂਰੇ ਗਰੋਹ ਤੇ ਹੋਇਆ ਆ। ਇਹਨਾਂ ਦਾ ਗਰੋਹ ਕਿਹੜਾ ਸੀ? ਇਹਨਾਂ ਦੇ ਗਰੋਹ ਦੇ ਵਿੱਚ ਹੋਰ ਵੀ ਲੋਕ ਜਿਹੜੇ ਹੈਗੇ ਆ ਉਹ ਸ਼ਾਮਲ ਸੀ। ਜੋ FIR ਦਰਜ ਹੋਈ ਆ, ਉਹਦੇ ਵਿੱਚ ਦੋ ਪੁਲਿਸ ਮੁਲਾਜ਼ਮ ਵੀ ਸ਼ਾਮਲ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ASI rank ਦਾ ਤੇ ਇੱਕ ਹੈੱਡ ਕਾਂਸਟੇਬਲ ਹੈ। ਹੁਣ ਇਹ ਧੋਖਾਧੜੀ ਕਰਦੇ ਕਿਵੇਂ ਸੀ? ਧੋਖਾਧੜੀ ਕਰਦੇ ਇਸ ਤਰ੍ਹਾਂ ਦੇ ਨਾਲ ਸੀ ਕਿ ਨਕਲੀ ਵੱਡੇ ਰੈਂਕ ਦੇ ਪੁਲਿਸ ਆਫੀਸਰ ਬਣ ਕੇ ਜਾਂਦੇ ਸੀ ਤੇ ਉਸ ਤੋਂ ਬਾਅਦ ਲੋਕਾਂ ਤੋਂ ਪੈਸਿਆਂ ਦੀ ਮੰਗ ਕਰਦੇ ਸੀ। ਜੇਕਰ ਇੱਕ ਰਿਪੋਰਟ ਦੀ ਮੰਨੀਏ ਤਾਂ ਇਹ ਕੋਈ ਧੋਖਾਧੜੀ ਲੱਖਾਂ ਦੇ ਵਿੱਚ ਨਹੀਂ, ਇਹ ਧੋਖਾਧੜੀ ਕਰੋੜਾਂ ਦੇ ਵਿੱਚ ਹੈ। ਤਾਂ ਫਿਰ ਹੁਣ ਹੁੰਦਾ ਕੀ ਹੈ, ਕਿਸ ਤਰ੍ਹਾਂ ਦੇ ਨਾਲ ਆਖਰ ਇਹ ਗਰੋਹ ਜਿਹੜਾ ਹੈਗਾ ਉਹ ਫੜਿਆ ਜਾਂਦਾ ਆ? ਦਰਅਸਲ ਹੁੰਦਾ ਆ ਕਿ ਹੈੱਡ ਕਾਂਸਟੇਬਲ ਜੋ ਇਸ FIR ਦੇ ਵਿੱਚ ਜਿਨ੍ਹਾਂ ਦਾ ਨਾਮ ਦਰਜ ਹੈ, ਇਸ ਧੋਖਾਧੜੀ ਦੇ ਵਿੱਚ ਜਿਸ ਦਾ ਨਾਮ ਦਰਜ ਹੈ, ਉਹਨਾਂ ਦੇ ਵੱਲੋਂ ਇੱਕ ਸਬ ਇੰਸਪੈਕਟਰ ਨੂੰ ਇਹ ਕਿਹਾ ਜਾਂਦਾ ਹੈ ਕਿ ਦਿੱਲੀ ਨੋਇਡਾ ਦੇ ਵਿੱਚ ਇੱਕ ਕਾਲ ਸੈਂਟਰ ਚੱਲਦਾ ਆ, ਜਿਨ੍ਹਾਂ ਦੇ ਵੱਲੋਂ ਪੰਜਾਬ ਦੇ ਵਿੱਚ ਵੱਖੋ-ਵੱਖ ਸ਼ਹਿਰਾਂ ਦੇ ਵਿੱਚ ਧੋਖਾਧੜੀ ਜਿਹੜੀ ਹੈਗੀ ਆ ਉਹ ਕੀਤੀ ਜਾਂਦੀ ਆ ਦਿੱਲੀ ਤੋਂ ਬੈਠ ਕੇ। ਤੇ ਜੇਕਰ ਆਪਾਂ ਉਸ ਕਾਲ ਸੈਂਟਰ ਦੇ ਉੱਪਰ ਛਾਪਾ ਮਾਰਦੇ ਹਾਂ ਤਾਂ ਵੱਡੀ ਸਾਈਬਰ ਦੀ ਵੱਡੀ ਧੋਖਾਧੜੀ ਆ, ਉਹਦਾ ਪਰਦਾਫਾਸ਼ ਹੋ ਸਕਦਾ ਹੈ। ਤਾਂ ਕਹਿੰਦੇ ਨੇ ਕਿ ਸਬ ਇੰਸਪੈਕਟਰ ਦੇ ਵੱਲੋਂ ਇਹ ਕਿਹਾ ਗਿਆ ਕਿ ਮੈਨੂੰ ਇਸ ਚੀਜ਼ ਦੇ ਸਬੂਤ, ਪ੍ਰੂਫ ਤੁਸੀਂ ਜਿਹੜੇ ਹੈਗਾ ਦਿਓ। ਇਹ ਵਾਰਤਾਲਾਪ ਚੱਲਦੀ ਆ। ਉਸ ਤੋਂ ਬਾਅਦ ਉਹ ਸਬ ਇੰਸਪੈਕਟਰ ਕਿਸੇ ਕੰਮ ਦੇ ਲਈ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਪਹੁੰਚਦੇ ਨੇ। ਤਾਂ ਥਾਣੇ ਦੇ ਵਿੱਚ ਪਹੁੰਚ ਕੇ ਉਹ ਦੇਖਦੇ ਕੀ ਨੇ ਕਿ ਉੱਥੇ ਜਿਸ ਹੈੱਡ ਕਾਂਸਟੇਬਲ ਦੇ ਵੱਲੋਂ ਉਹਨਾਂ ਨੂੰ ਇਹ ਗੱਲ ਕਹੀ ਜਾਂਦੀ ਸੀ, ਉਹ ਹੈੱਡ ਕਾਂਸਟੇਬਲ ਨਾਲ ਹੀ ਇੱਕ ASI ਤੇ ਕੁਝ ਹੋਰ ਵਿਅਕਤੀ ਉੱਥੇ ਹੁੰਦੇ ਨੇ ਤੇ ਉਹਨਾਂ ਦੇ ਨਾਲ ਹੀ ਤਿੰਨ ਲੋਕ ਜਿਹੜੇ ਹੈਗੇ ਨੇ ਉਹ ਹੋਰ ਹੁੰਦੇ ਨੇ। ਹੁਣ ਉਹ ਤਿੰਨ ਲੋਕ ਕੌਣ ਹੁੰਦੇ ਨੇ, ਤਾਂ ਉਹ ਕਹਾਣੀ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀ ਬਣਾਈ ਜਾਂਦੀ ਹੈ? ਜਦ ਉੱਥੇ ਜਾ ਕੇ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਭਾਈ ਇਹ ਕੌਣ ਨੇ, ਲੋਕ ਕੌਣ ਨੇ, ਤੁਸੀਂ ਉਹਨਾਂ ਨੂੰ ਕਿੱਥੋਂ ਲੈ ਕੇ ਆਓ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਲੋਕ ਜਿਹੜੇ ਨੇ ਇਹ ਲੋਕਾਂ ਦੇ ਨਾਲ ਕਾਲ ਸੈਂਟਰ ਤੇ ਬੈਠ ਕੇ ਲੋਕਾਂ ਦੇ ਨਾਲ ਧੋਖਾਧੜੀ ਕਰਦੇ ਸਨ, ਲੋਕਾਂ ਤੋਂ ਪੈਸੇ ਜਿਹੜੇ ਹੈਗੇ ਆ ਉਹ ਵਸੂਲਦੇ ਸਨ। ਇਹ ਇਲਜ਼ਾਮ ਉਸ ਗਰੋਹ ਦੇ ਵੱਲੋਂ ਲਾਏ ਗਏ ਜਿਸ ਗਰੋਹ ਨੇ ਇਹਨਾਂ ਤਿੰਨਾਂ ਨੂੰ ਜਿਹੜਾ ਹੈਗਾ ਫੜਿਆ ਸੀ। ਉਹ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਦਿੱਲੀ ਨੋਇਡਾ ਤੋਂ ਫੜ ਕੇ ਲੈ ਕੇ ਆਏ ਹਾਂ। ਪਰ ਜਦੋਂ ਕਹਿੰਦੇ ਨੇ ਕਿ ਪੁਲਿਸ ਦੇ ਵੱਲੋਂ ਅਸਲੀ ਜਾਂਚ ਪੜਤਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਪਤਾ ਲੱਗਦਾ ਕਿ ਐਸਾ ਕੁਝ ਵੀ ਨਹੀਂ ਹੈ, ਸਗੋਂ ਦੀ ਉਲਟੇ ਪੈਸੇ ਦੀ ਮੰਗ ਜਿਹੜੀ ਹੈਗੀ ਆ ਉਹ ਜੋ ਤਿੰਨ ਦਿੱਲੀ ਤੋਂ ਫੜੇ ਸੀ ਉਹਨਾਂ ਤੋਂ ਕੀਤੀ ਜਾਂਦੀ ਆ। ਹਾਲਾਂਕਿ ਇੱਕ ਰਿਪੋਰਟ ਦੀ ਮੰਨੀਏ ਤਾਂ ਕਹਿੰਦੇ ਨੇ ਕਿ ਇੱਕ ਦੇ ਕੋਲੋਂ 990 US dollar, ਇੱਕ ਦੇ ਕੋਲੋਂ 3650 US dollar ਤੇ 1 ਲੱਖ ਰੁਪਏ ਦੇ ਮੈਜਿਕ ਮੈਜਿਕ ਐਪ ਦੇ ਗਿਫਟ ਕਾਰਡ ਜਿਹੜੇ ਹੈਗੇ ਨੇ ਉਹ ਲਏ ਜਾਂਦੇ ਨੇ। FIR ਉਸ ਤੋਂ ਬਾਅਦ ਦਰਜ ਹੁੰਦੀ ਹੈ। FIR ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਸਮੇਤ ਕੁੱਲ 6 ਲੋਕਾਂ ਦੇ ਉੱਪਰ FIR ਦਰਜ ਹੁੰਦੀ ਹੈ। ਤੇ ਵੱਡੀ ਗੱਲ ਇਹ ਕਿ ਜੋ ਇਹਨਾਂ ਦਾ ਮੁੱਖ ਕਰਤਾ ਧਰਤਾ ਦੱਸਿਆ ਜਾ ਰਿਹਾ, ਉਹ ਕੋਈ ਹੋਰ ਨਹੀਂ, ਉਹ ਗਗਨਦੀਪ ਸਿੰਘ ਐਪਲ ਦੱਸਿਆ ਜਾ ਰਿਹਾ, ਜੋ ਆਮ ਆਦਮੀ ਪਾਰਟੀ ਦਾ ਆਗੂ ਆ ਤੇ ਜਿਸ ਦੀਆਂ ਤਸਵੀਰਾਂ ਆਮ ਤੌਰ ਤੇ ਸੋਸ਼ਲ ਮੀਡੀਆ ਤੇ MLA Ludhiana ਦੱਖਣੀ ਰਜਿੰਦਰਪਾਲ ਕੌਰ ਛੀਨਾ ਹੋਰਾਂ ਦੇ ਨਾਲ ਆਮ ਤੌਰ ਤੇ ਦੇਖਣ ਨੂੰ ਮਿਲਦੀਆਂ ਨੇ, ਆਮ ਤੌਰ ਤੇ ਦੇਖੀਆਂ ਜਾਂਦੀਆਂ ਨੇ। ਇਸ ਬਾਬਤ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼, MLA ਸਾਹਿਬਾਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਸਾਡਾ ਰਾਬਤਾ ਉਹਨਾਂ ਦੇ ਨਾਲ ਜਿਹੜਾ ਹੈਗਾ ਉਹ ਕਿਸੇ ਤਰ੍ਹਾਂ ਦਾ ਸਾਡਾ ਰਾਬਤਾ ਜਿਹੜਾ ਉਹ ਨਹੀਂ ਹੋ ਪਾਇਆ। ਤਾਂ ਇਹ ਖਬਰ ਜਿਹੜੀ ਹੈਗੀ ਉਹ ਸਾਹਮਣੇ ਆ ਰਹੀ ਹੈ ਕਿ ਕਿਉਂਕਿ ਸ਼ਾਇਦ ਤੁਸੀਂ ਵੀ ਇੱਕ ਫਿਲਮ ਆਈ ਸੀ ਹਿੰਦੀ ਦੀ ਸਪੈਸ਼ਲ 26, ਸ਼ਾਇਦ ਤੁਸੀਂ ਵੀ ਉਹ ਦੇਖੀ ਹੋਵੇ, ਜਿਸ ਦੇ ਵਿੱਚ ਨਕਲੀ ਸਰਕਾਰੀ ਅਧਿਕਾਰੀ ਬਣ ਕੇ ਜਿਹੜੇ ਹੈਗੇ ਨੇ ਉਹ ਠੱਗੀ ਕੀਤੀ ਜਾਂਦੀ ਹੈ, ਧੋਖਾਧੜੀ ਜਿਹੜੀ ਹੈ ਕੀਤੀ ਜਾਂਦੀ ਹੈ। ਵੈਸਾ ਕੁਛ ਹੀ ਇੱਥੇ ਹੋਇਆ। ਤਾਂ ਵੱਡੀ ਗੱਲ ਇਹ ਹੈ ਕਿ ਸੱਤਾਧਿਰ ਪਾਰਟੀ ਦੇ ਨਾਲ ਸੰਬੰਧਿਤ ਸੱਤਾਧਿਰ ਪਾਰਟੀ ਦਾ ਆਗੂ, ਸੱਤਾਧਿਰ ਪਾਰਟੀ ਦਾ ਲੀਡਰ ਇਸ ਸਭ ਦੇ ਵਿੱਚ ਮੌਜੂਦ ਹੈ। ਤੇ ਸਭ ਤੋਂ ਵੱਡੀ ਗੱਲ ਕਿ ਜੋ ਆਮ ਆਦਮੀ ਪਾਰਟੀ ਦੇ ਮੌਜੂਦਾ MLA ਦਾ ਬਹੁਤ ਨਜ਼ਦੀਕੀ ਆ, ਬਹੁਤ ਨੇੜਲਾ ਆ, ਉਹਨਾਂ ਦੇ ਵੱਲੋਂ ਐਸਾ ਕੁਝ ਜਿਹੜਾ ਕੀਤਾ ਜਾਂਦਾ ਤੇ ਮੁੱਖ ਕਰਤਾ ਧਰਤਾ ਗਗਨਦੀਪ ਸਿੰਘ ਹੋਰਾਂ ਨੂੰ ਜਿਹੜਾ ਹੈਗਾ ਉਹ ਮੰਨਿਆ ਜਾ ਰਿਹਾ। ਹੁਣ ਦੇਖਣਾ ਇਹ ਹੋਵੇਗਾ ਕਿ ਆਪਣੇ ਲੀਡਰ ਦੇ ਉੱਪਰ ਕਿੰਨੀ ਕਾਰਵਾਈ ਕਰਦੇ ਨੇ, ਆਪਣੇ MLA ਸਾਹਿਬਾਂ ਦੀ ਚੁੱਪੀ ਰਹਿੰਦੀ ਆ ਜਾਂ ਫਿਰ ਉਹ ਇਸ ਤੇ ਬੋਲਦੇ ਨੇ, ਕਿਉਂਕਿ ਭਗਵੰਤ ਸਿੰਘ ਮਾਨ ਜਾਂ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ, ਕੋਈ ਵੀ MLA, ਕੋਈ ਵੀ ਮੰਤਰੀ ਹੋਵੇ, ਉਹ ਅਕਸਰ ਇਹ ਕਹਿੰਦੇ ਨੇ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਸਾਡੀ ਪਾਰਟੀ ਆ, ਕਿਸੇ ਵੀ ਭ੍ਰਿਸ਼ਟ ਦੀ ਸਾਡੇ ਪਾਰਟੀ ਦੇ ਵਿੱਚ ਜਿਹੜੀ ਹੈਗੀ ਆ ਉਹ ਜਗ੍ਹਾ ਨਹੀਂ ਹੈ। ਜੇਕਰ ਸਾਡੇ ਆਪਦੇ ਲੀਡਰ ਭ੍ਰਿਸ਼ਟਾਚਾਰ ਕਰਦੇ ਨੇ ਤਾਂ ਅਸੀਂ ਉਹਨਾਂ ਨੂੰ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੰਦੇ ਆ। ਪਰ ਇੱਥੇ ਤਾਂ ਇਹਨਾਂ ਦੇ ਖੁਦ ਦੇ ਹੀ ਆਪਣੇ ਲੀਡਰ ਦੇ ਵੱਲੋਂ ਐਸਾ ਕੀਤਾ ਗਿਆ ਜੋ MLA Ludhiana ਦੱਖਣੀ ਹੋਰਾਂ ਦਾ ਬਹੁਤ ਜ਼ਿਆਦਾ ਕਰੀਬੀ ਆ। ਹੁਣ ਦੇਖਣਾ ਹੋਵੇਗਾ ਕਿ ਕੈਸੀ ਕਾਰਵਾਈ ਇਹਨਾਂ ਦੇ ਉੱਪਰ ਹੁੰਦੀ ਆ। ਹਾਲਾਂਕਿ ਹਾਲੇ ਤੱਕ ਇਸ ਬਾਬਤ ਗੱਲਬਾਤ MLA Rajinderpal Kaur Chhina ਹੋਰਾਂ ਦੇ ਨਾਲ ਨਹੀਂ ਹੋ ਪਾਈ। ਅਸੀਂ ਕੋਸ਼ਿਸ਼ ਜ਼ਰੂਰ ਕੀਤੀ ਉਹਨਾਂ ਦੇ ਨਾਲ ਰਾਬਤਾ ਕਰਨ ਦੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ।